Yudh Nashian Virudh ਜਿਹੜੀ ਮੁਹਿੰਮ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ, ਉਹਦੇ ਵਿੱਚ ਸਾਰੇ ਸਿਵਲ ਦੇ ਅਫਸਰ, ਪੰਜਾਬ ਪੁਲਿਸ ਦੇ ਅਫਸਰ, ਸਕੂਲਾਂ ਦੇ ਬੱਚੇ, ਸਾਰਿਆਂ ਨੇ ਤਹੱਈਆ ਕਰ ਲਿਆ ਕਿ ਇਹ ਜਿਹੜਾ ਜ਼ਹਿਰ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ, ਉਹਨੂੰ ਖਤਮ ਕਰਕੇ ਅਸੀਂ ਦਮ ਲਵਾਂਗੇ। ਤੇ ਮੇਰੇ ਪਿਆਰੇ ਬੱਚਿਓ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੇ ਪਹਿਲਾਂ ਤੋਂ ਹੀ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਐਸਐਸਪੀ ਸਾਹਿਬ ਨੂੰ ਵੀ ਅਸੀਂ ਖੁਦ ਕਹਿੰਦੇ ਰਹਿੰਦੇ ਹਾਂ ਵੀ ਜੇ ਕੋਈ ਸਮਗਲਰ ਜਾਂ ਕੋਈ ਗੈਂਗਸਟਰ ਆ, ਸਮਾਜ ਵਿਰੋਧੀ ਅਨਸਰ ਆ, ਉਹਦੇ ਪਿੱਛੇ ਕੋਈ ਫੋਨ ਕਰਦਾ ਹੈ ਜਾਂ ਉਹਦੇ ਪਿੱਛੇ ਥਾਣੇ ਜਾਂ ਐਸਐਸਪੀ ਦਫ਼ਤਰ ਆ ਕੇ ਕਿਸੇ ਦੀ ਸਿਫਾਰਿਸ਼ ਕਰਦਾ, ਤੇ ਬੇਸ਼ੱਕ ਸਾਡੇ ਆਗੂ ਤੇ ਵੀ ਪਰਚਾ ਕਰਕੇ ਉਹਨੂੰ ਅੰਦਰ ਕਰ ਦਿਓ, ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣੇ। ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਵਧੀਆ ਸਾਡੇ ਸਰਕਾਰੀ ਸਕੂਲ ਬਣਾਤੇ, ਸਿੱਖਿਆ ਦਾ ਸਿਸਟਮ ਠੀਕ ਕਰਤਾ, ਸਕੂਲਾਂ ਦੇ ਵਿੱਚ ਸਰਕਾਰੀ ਟੀਚਰ ਪੂਰੇ ਕਰਤੇ ਤੇ ਟੀਚਰ ਵੀ ਉਹ ਜਿਹੜੇ well educated, double MA BEd, MSc BEd, PhD ਤੱਕ ਕੀਤੇ ਟੀਚਰ ਸਰਕਾਰ ਨੇ ਸਕੂਲਾਂ ਦੇ ਵਿੱਚ ਦਿੱਤੇ। ਤੇ ਕੀ ਹੁੰਦਾ ਆ? ਸਿੱਖਿਆ, ਸਿਹਤ ਤੇ ਰੁਜ਼ਗਾਰ, ਇਹ ਤਿੰਨ ਚੀਜ਼ਾਂ ਜਿਹੜੇ ਸੂਬੇ ਦੇ ਵਿੱਚ ਮਿਲ ਜਾਣ, ਜਿਹੜੀ ਸਟੇਟ 'ਚ ਮਿਲ ਜਾਣ, ਤੇ ਫਿਰ ਉੱਥੋਂ ਦੇ ਬੱਚੇ ਆਟੋਮੈਟਿਕ ਤਰੱਕੀ ਕਰ ਜਾਂਦੇ ਆ। ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਵਧੀਆ ਪੜ੍ਹਾਈ ਮਿਲ ਜੇ ਤੇ ਉਹਦੇ ਬਾਅਦ ਬੱਚੇ ਪਲੱਸ 2 ਤੋਂ ਬਾਅਦ ਕੋਈ ਵਧੀਆ ਕੋਰਸ ਕਰਕੇ, ਵਧੀਆ ਡਿਗਰੀ ਕਰਕੇ ਤੇ ਸਰਕਾਰ ਉਹਨਾਂ ਬੱਚਿਆਂ ਨੂੰ ਮੁੜ ਕੇ ਨੌਕਰੀਆਂ ਦੇ ਦੇ। ਜਦੋਂ ਨੌਕਰੀਆਂ ਮਿਲ ਜਾਣ ਤੇ ਬੱਚੇ ਆਪੇ ਸਿੱਧੇ ਰਸਤੇ ਤੇ ਪੈ ਜਾਂਦੇ ਆ। ਤੇ ਮੈਂ ਆਪਦੇ ਛੋਟੇ ਛੋਟੇ ਬੱਚੇ ਬੱਚੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਸਵੇਰੇ ਤੇ ਸ਼ਾਮ ਦੇ ਟਾਈਮ, ਦੋਵੇਂ ਟਾਈਮ ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਰੋ। ਜੋ ਇਹ ਮੁਹਿੰਮ ਚਲਾਈ ਗਈ ਆ, ਉਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਹੋ ਕੇ ਸਾਥ ਦੇਣਾ। ਤੇ ਜੇ ਕਿਸੇ ਦੀ ਕਲਾਸ ਦੇ ਵਿੱਚ, ਕੋਈ ਸਕੂਲ ਦੇ ਵਿੱਚ ਕੋਈ ਬੱਚਾ ਗਲਤ ਸੰਗਤ ਦੇ ਵਿੱਚ ਪਿਆ, ਕੋਈ ਬੱਚਾ ਨਸ਼ਾ ਕਰਦਾ, ਤੇ ਉਸ ਬੱਚੇ ਦੀ ਜਾਣਕਾਰੀ ਆਪਦੇ ਸਕੂਲ ਦੇ ਟੀਚਰ, ਆਪਦੇ ਮੰਮੀ ਡੈਡੀ ਨੂੰ, ਆਪਦੇ ਸਕੂਲ ਦੇ ਪ੍ਰਿੰਸੀਪਲ ਨੂੰ ਦੇਣੀ ਆ, ਤਾਂ ਜੋ ਉਹ ਬੱਚੇ ਨੂੰ ਸਕੂਲ ਟੀਚਰ ਤੇ ਉਹਦੇ ਮਾਪਿਆਂ ਨੂੰ ਸੱਦ ਕੇ ਸਕੂਲ ਦੇ ਟੀਚਰ ਵਾਰਨਿੰਗ ਕਰਨ ਤੇ ਸਾਡਾ ਸਕੂਲ ਜਿਹੜਾ, ਸਾਡਾ ਸਮਾਜ ਜਿਹੜਾ, ਉਹ ਨਸ਼ੇ ਤੋਂ ਰਹਿਤ ਬਣੇ।